ਮਸਲਾ ਸਾਡਾ ਇਹ ਹੈ ਜੀ, ਸਾਡਾ ਕਣਕ ਰਾਤ ਵੱਢ ਕੇ ਲੈ ਗਏ ਆ, ਪੱਕੀ ਪਕਾਈ ਫਸਲ ਮਸਾਂ ਪਾਲੀ ਸੀਗੀ, ਰੱਬ ਮੂਹਰੇ ਹੱਥ ਜੋੜੇ ਸੀਗੇ ਵੀ ਬਚਾ, ਤੇ ਇਹਨਾਂ ਦਾ ਕੋਈ ਰੌਲਾ ਸੀ ਜਿਨ੍ਹਾਂ ਕੋਲ ਮੇਰਾ ਠੇਕੇ ਤੇ ਵਾਹਣ ਆ, ਉਹ ਬੰਦੇ ਮੇਰੀ ਫਸਲ 4 ਕਿੱਲੇ ਵੱਢ ਕੇ ਲੈ ਗਏ ਆ, 4.25 4.5 ਕਿੱਲੇ ਮੇਰੇ ਕੋਲੇ ਪੈਲੀ ਦੇ ਠੇਕੇ ਤੇ ਇਹਨਾਂ ਕੋਲੇ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਫਸਲ ਵੱਢ ਕੇ ਲੈ ਗਏ?
ਸਾਨੂੰ ਸੁਬਾਹ ਤੜਕੇ ਪਤਾ ਲੱਗਿਆ ਜੀ, ਜਦੋਂ ਉੱਥੋਂ ਦੇ ਸਾਡੇ ਘਰਾਂ ਦੇ ਬੰਦੇ ਲੰਘੇ, ਉਹਨਾਂ ਨੇ ਵੇਖਿਆ ਵੀ ਤੂੰ ਰਾਤ ਤੇਰੀ ਕਣਕ ਵੱਢੀ ਤੂੰ, ਮੈਂ ਕਿਹਾ ਵੀ ਨਹੀਂ, ਤੇ ਫਿਰ ਜਦੋਂ ਆ ਕੇ ਵੇਖਿਆ ਤੇ ਵੱਢ ਕੇ ਲੈ ਗਏ ਜੀ।
ਅੱਛਾ। ਅੱਛਾ ਜੀ।
ਫਿਰ
ਤੁਹਾਨੂੰ ਪਤਾ ਸੀ ਇਹ ਜਿਹੜਾ ਜ਼ਮੀਨ ਵਾਲਿਆਂ ਦਾ ਕੋਈ ਪਹਿਲਾਂ ਰੌਲਾ ਚੱਲਦਾ?
ਪਹਿਲਾਂ ਹਾਂਜੀ ਜਸਵਿੰਦਰ ਸਿੰਘ SHO ਸੀਗੇ ਇੱਥੇ, ਉਹਨਾਂ ਨੇ ਉਦੋਂ ਨਿਬੇੜਿਆ ਸੀਗਾ। ਮੈਂ ਪੈਲੀ ਛੱਡਦਾ ਸੀ ਪਿਛਲੇ ਸਾਲ ਵੀ, ਪੈਸੇ ਮੈਂ ਠੇਕਾ ਦੇ ਬੈਠਾ ਸੀਗਾ ਜੀ। ਮੁੜ ਕੇ ਇਹਨਾਂ ਨੇ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਸੱਦ ਕੇ, ਜਿਨ੍ਹਾਂ ਨਾਲ ਇਹਨਾਂ ਦਾ ਰੌਲਾ, ਇਹਨਾਂ ਦੇ ਪ੍ਰਾਹੁਣੇ ਨਾਲ, ਕੁੜੀ ਨਾਲ, ਉਹਨਾਂ ਨੂੰ ਸੱਦ ਕੇ ਕਿਹਾ ਸੀਗਾ ਵੀ ਇੱਥੇ ਵਾਹਣ 'ਚ ਨਹੀਂ ਤੁਸੀਂ ਵੜਨਾਗਾ, ਵੀ ਇੱਕ ਸਾਲ ਠੇਕੇ 'ਤੇ ਪੈਲੀ ਤੂੰ ਵਾਹ। ਮੈਂ ਕਿਹਾ ਜੀ ਠੀਕ ਆ। ਮੁੜ ਕੇ ਮੈਂ ਝੋਨਾ ਲਾਇਆ, ਕਣਕ ਬੀਜੀ, ਕਣਕ ਮੇਰੀ ਹੁਣ ਮੌਕੇ 'ਤੇ ਹੀ ਵੱਢ ਕੇ ਉਹ ਲੈ ਗਏ ਜੀ। 4 ਕਿੱਲੇ ਵਾਹਣ ਕਣਕ ਵੱਢ ਕੇ ਲੈ ਗਏ ਜੀ।
ਤੁਸੀਂ ਜਿਨ੍ਹਾਂ ਤੋਂ ਜ਼ਮੀਨ ਠੇਕੇ ਤੇ ਲਈ ਹੈ, ਜ਼ਮੀਨ ਦੇ ਅਸਲ ਮਾਲਕ ਉਹੀ ਹੈ?
ਹਾਂਜੀ, ਲੰਗਿਆਣੇ ਤੋਂ ਕੁੜੀ ਹੈ ਇਹਨਾਂ ਦੀ, ਉਹਦੇ ਨਾਲ ਜ਼ਮੀਨ ਆ, ਉਹਨਾਂ ਤੋਂ ਠੇਕੇ ਦੇ ਠੇਕਾ ਇਹਨਾਂ ਨੂੰ ਦਿੱਤਾ ਹੋਇਆ ਜੀ। ਹਾਂਜੀ,
ਥਾਣੇ ਆਏ ਹੋ ਤੇ ਇੱਥੋਂ ਕੀ ਕਾਰਵਾਈ ਕਰ ਰਹੇ ਹੈ ਪੁਲਿਸ?
ਕਾਰਵਾਈ ਪੁਲਿਸ ਤਾਂ ਹਜੇ ਕੋਈ ਕਾਰਵਾਈ ਨਹੀਂ ਕਰ ਰਹੀ, ਹਜੇ ਤਾਂ ਇਹਨਾਂ ਨੂੰ ਦਰਖਾਸਤ ਕਹਿੰਦੇ ਦੇ ਦਿਓ, ਅਸੀਂ ਦਰਖਾਸਤ ਦੇਤੀ ਹੈ। ਹਜੇ ਜੇ ਇਹਨਾਂ ਨੇ ਇੰਨਾ ਹੁੰਦਾ ਤੇ ਪਹਿਲਾਂ ਤਾਂ ਮੌਕਾ ਵੇਖ ਕੇ ਆਉਂਦੇ ਸਾਡਾ, ਫਿਰ ਇਹ ਉੱਧਰ ਨੂੰ ਗੱਡੀਆਂ ਲਿਜਾਂਦੇ ਜੀ, ਉਹਨਾਂ ਨੂੰ ਚੱਕ ਕੇ ਲਿਆਉਂਦੇ ਬੰਦਿਆਂ ਨੂੰ। ਮੇਰਾ ਮੁਆਵਜ਼ਾ ਮਿਲਣਾ ਚਾਹੀਦਾ ਮੈਨੂੰ, ਮੇਰਾ ਚਾਹੇ ਠੇਕੇ ਵਾਲੇ ਪੈਸੇ ਦੇਣ ਮੇਰੇ ਤੇ ਜਾਂ ਮੈਨੂੰ ਉਹ ਜਿਹੜੇ ਵੱਢ ਕੇ ਲਗਾਏ ਆ ਉਹ ਦੇਣ।
ਕਦੋਂ ਦੇ ਆਏ ਹੋਏ ਤੁਸੀਂ ਇੱਥੇ?
ਸਾਨੂੰ ਤਾਂ ਅੱਜ ਤੜਕੇ ਦੇ ਆਏ ਵੇ ਆ ਜੀ ਇੱਥੇ, ਹੁਣ ਵੇਖ ਲਓ ਕਿੰਨਾ ਟਾਈਮ ਹੋ ਗਿਆ, 2-3 ਘੰਟੇ ਹੋ ਗਏ ਆ, 12 ਵੱਜ ਗਏ ਆ ਜੀ, 7-8 ਵਜੇ ਦੇ ਇੱਥੇ ਖੜ੍ਹੇ ਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਇੱਥੇ।
ਤੁਹਾਨੂੰ ਭਰੋਸਾ ਦੇ ਰਿਹਾ ਵੀ ਉਹਨਾਂ ਨੂੰ ਕੋਈ ਕਾਰਵਾਈ ਕਰਦੇ ਆ ਕਿ ਨਹੀਂ ਕਰਦੇ?
ਕਹਿੰਦੇ ਆ ਜੀ ਅਸੀਂ ਸੱਦਦੇ ਆ, ਪੁੱਛਦੇ ਆ, ਸਾਨੂੰ ਫੋਨ ਨੰਬਰ ਦੇ ਦਿਓ। ਐਡੀ ਉਹਨਾਂ ਨੇ ਕਾਰਵਾਈ ਕੀਤੀ ਹੋਵੇ ਜੀ, ਇਹ ਫੋਨ ਨੰਬਰ ਪੁੱਛਦੇ ਆ ਉਹਨਾਂ ਦਾ ਹਜੇ। ਇਹ ਇਹਨਾਂ ਦੀਆਂ ਹਾਕਾ ਗੱਡੀਆਂ ਇੱਥੋਂ ਲਿਜਾਣ, ਉਹਨਾਂ ਨੂੰ ਚੱਕ ਕੇ ਲਿਆਉਣ ਬੰਦਿਆਂ ਨੂੰ ਜਿਹੜੇ ਮੇਰੀ ਫਸਲ ਵੱਢ ਕੇ ਲਗਾਏ ਆ। ਸਣੇ ਮਸ਼ੀਨ, ਟਰੈਕਟਰ, ਬੰਦੇ ਜ਼ਬਤ ਹੋਣੇ ਚਾਹੀਦੇ ਜੀ ਥਾਣੇ ਦੇ ਵਿੱਚ।
ਪ੍ਰਧਾਨ ਜੀ, ਤੁਸੀਂ ਯੂਨੀਅਨ ਵੱਲੋਂ ਇਹਨਾਂ ਦੇ ਨਾਲ ਆਏ ਹੋ, ਜਿਹੜੀ ਗੱਲ ਬਾਈ ਬਿੰਦਰ ਸਿੰਘ ਕਹਿ ਰਹੇ ਆ ਇਹ ਗੱਲ ਸਹੀ ਹੈ? ਬਿਲਕੁਲ।
ਇਹ ਗੱਲ ਬਿਲਕੁਲ ਸਹੀ ਹੈ ਜੀ। ਬਿੰਦਰ ਸਿੰਘ ਨੇ ਜ਼ਮੀਨ ਠੇਕੇ ਤੇ ਲਈ ਹੈ, ਠੇਕਾ ਇਹਨੇ ਪਹਿਲਾਂ ਦਿੱਤਾ ਹੋਇਆ। ਅੱਜ ਇਹਦੀ ਜ਼ਮੀਨ ਫਸਲ ਕਿਸਾਨ ਦੇ ਤਾਂ ਅਖੀਰ ਨੂੰ ਫਸਲ ਹੀ ਹੁੰਦੀ ਹੈ, ਫਸਲ ਨਾਲ ਹੀ ਕਿਸਾਨ ਨੇ ਸਾਰਾ ਕੁਝ ਕਰਨਾ। ਫਸਲ ਪੱਕ ਗਈ ਆ, ਪੱਕ ਕੇ ਵੱਢਣ, ਇਹ ਘੇਰਾ ਵੱਢ ਕੇ ਗਏ ਆ ਵੀ ਕੱਲ੍ਹ ਨੂੰ ਆਪਾਂ ਫਸਲ ਵੱਢਾਂਗੇ। ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਰਾਤ ਨੂੰ ਫਸਲ ਵੱਢ ਕੇ ਲੈ ਗਏ।
ਇਹ ਕਿਸਾਨ ਦਾ ਨੁਕਸਾਨ ਹੋ ਗਿਆ।
ਪੁਲਿਸ ਕੀ ਕਹਿ ਰਹੀ ਹੈ ਜੀ? ਤੁਸੀਂ ਗੱਲ ਨਹੀਂ ਕੀਤੀ ਅੰਦਰ ਜਾ ਕੇ?
ਅਸੀਂ SHO ਆਏ ਸੀ, ਉਹ ਕਹਿੰਦੇ ਸਾਨੂੰ ਡਾਕੂਮੈਂਟ ਵਿਖਾਓ, ਸਾਨੂੰ ਐਂ ਕਰੋ। ਉਹਨਾਂ ਨੇ ਗਾਂਹ ਕੁਲਦੀਪ ਸਿੰਘ ਦੀ ਡਿਊਟੀ ਲਾਤੀ। ਉਹ ਕਹਿੰਦਾ ਸਾਨੂੰ ਵਿਸ਼ਵਾਸ ਦਵਾਉਂਦਾ, ਕਹਿੰਦਾ ਵੀ ਮੈਂ ਉਹਨਾਂ ਨੂੰ ਚੱਕ ਕੇ ਲਿਆਉਣਾ, ਮੈਂ ਉਹਨਾਂ ਲਈ ਜਾਣਾ, ਮੈਂ ਉਹਨਾਂ ਨੂੰ ਤੁੰਨ ਦੂੰਗਾ, ਐਂ ਕਰ ਦੂੰਗਾ। ਗਾਂਹ ਹੁਣ ਪਤਾ ਲੱਗੂਗਾ ਵੀ ਸ਼ਾਮ ਤੱਕ ਉਹ ਕੀ ਕਰਦੇ ਆ।
ਢਿੱਲੀ ਕਾਰਵਾਈ ਦਾ ਕੀ ਕਾਰਨ? ਜਿਵੇਂ ਬਾਈ ਦੱਸ ਰਿਹਾ ਵੀ 2 ਘੰਟੇ ਹੋ ਗਏ, 3 ਘੰਟੇ ਇੱਥੇ ਆਇਆਂ ਨੂੰ।
ਹਾਂ, 2-3 ਘੰਟੇ ਹੋ ਗਏ ਆਇਆਂ ਨੂੰ, ਹਜੇ ਤਾਈਂ ਕੋਈ ਕੁਛ ਨਹੀਂ ਹੋਇਆ।
ਦੱਸਿਆ ਨਹੀਂ ਵੀ ਅੱਜ ਤੱਕ ਇੰਨੀ ਦੇਰੀ ਦਾ ਕਾਰਨ ਕੀ ਹੈ, ਕਿਉਂ ਨਹੀਂ ਜਾ ਰਹੇ ਹਾਲੇ ਤੱਕ?
ਬਸ ਕਹਿੰਦੇ ਜੀ ਆ ਵੋਟਾਂ ਫਲਾਨਾ ਧਮਕਾ, ਐਂ ਤੁਰੇ ਫਿਰਦੇ ਅਸੀਂ, ਸਾਡੇ ਕੋਲ ਬੰਦੇ ਘੱਟ ਹੈ।
ਬਾਈ ਜੀ, ਮੈਂ ਸੁਖਜਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ Smalsar, ਪ੍ਰਧਾਨ। ਇਹ ਮੇਨ ਜਿਹੜੀ ਗੱਲ ਆਈ, ਇਹ ਇਹਨਾਂ ਦਾ ਪਹਿਲਾਂ ਟਸਲ ਚੱਲਦੀ ਸੀ। ਜਿਹੜੇ ਮਾਲਕ ਸੀ ਇਹ ਜ਼ਮੀਨ ਦੇ, ਉਹਨਾਂ ਦੇ ਆਪਸ ਵਿੱਚ ਕੋਈ ਰੌਲਾ ਚੱਲਦਾ ਸੀ। ਪਰ ਸਾਡਾ ਜਿਹੜਾ ਕਿਸਾਨ ਹੈ, ਗਰੀਬ ਕਿਸਾਨ ਹੈ, ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਗਾ। ਉਹ ਆਪਦਾ ਜਿਵੇਂ ਮਰਜ਼ੀ ਕਰਦੇ, ਪਰ ਸਾਡੀਆਂ ਦੋਨੇ ਧਿਰਾਂ ਇਹ ਦੋਸ਼ੀ ਹੈ। ਸਾਡੇ ਕਿਸਾਨ ਦੀ ਭਰਪਾਈ ਹੋਣੀ ਚਾਹੀਦੀ ਹੈ, ਕਿਉਂਕਿ ਇਉਂ ਪੋਲੇ ਪੈਰੀਂ ਤਾਂ ਬਈ ਕੋਈ ਕਿਸੇ ਦੇ ਆ ਕੇ ਮਸ਼ੀਨ ਵੜਦੀ ਨਹੀਂ ਗੀ। ਉਹਨਾਂ ਨੂੰ ਇਸ ਗੱਲ ਦਾ ਦੋਵਾਂ ਤਰ੍ਹਾਂ ਨੂੰ ਜਾਣਕਾਰੀ ਸੀਗੀ। ਹੁਣ ਸਾਡਾ ਪੱਲਾ ਉਹ ਵੀ ਝਾੜਦੇ, ਮਾਲਕ ਵੀ ਝਾੜਦੇ ਆ, ਤੇ ਜਿਨ੍ਹਾਂ ਰੌਲਾ ਪਾਇਆ ਉਹਨਾਂ ਨੇ ਤਾਂ ਹਜੇ ਪੁਲਿਸ ਕੀ ਪਤਾ ਕਦੋਂ ਕਾਰਵਾਈ ਕਰੂਗੀ, ਕਰੇ ਜਾਂ ਨਾ ਕਰੇ। ਇਹ ਮਿਲੀ ਭੁਗਤ ਲੱਗਦੀ ਹੈ ਸਾਰੀ ਲੰਮਾ, ਕਿਉਂਕਿ ਰਾਤ ਦਾ ਟਾਈਮ ਹੈ, ਕੋਈ ਮੌਕਾ ਨਹੀਂ ਵੇਖਿਆ ਪੁਲਿਸ ਨੇ। ਕੋਈ ਘਰ ਦੇ ਕੇਅਰ ਨਹੀਂ ਕਰਦੇਗੇ, ਜਿਹੜੇ ਮਾਲਕ ਹੈ ਉਹਨਾਂ ਦਾ ਕੋਈ ਕੇਅਰ ਨਹੀਂ ਕਰਨ ਵਾਲਾ ਕੋਈ ਹੈ ਨਹੀਂਗਾ। ਸਾਨੂੰ ਖੁਦ ਕਹੀ ਜਾਂਦੇ ਆ, ਜੇ ਅਸੀਂ ਕਿਹਾ ਵੀ ਭਾਈ ਸਾਡੇ ਮੁਆਵਜ਼ੇ ਦਾ ਤੁਸੀਂ ਜ਼ਿੰਮੇਵਾਰ ਹੋ, ਉਹ ਆਂਦੇ ਵੀ ਅਸੀਂ ਕਿਉਂ, ਸਾਡੇ ਨਾਲ ਖੜੋ, ਅਸੀਂ ਕਿਉਂ? ਪਰ ਹੱਕ ਕਿਉਂਕਿ ਸਾਡੇ ਕਿਸਾਨ ਨੇ ਠੇਕਾ ਇਹਨਾਂ ਨੂੰ ਦਿੱਤਾ।
ਜਿਹੜੀ ਦੂਜੀ ਧਿਰ ਹੈ, ਜਿਹੜੀ ਕਣਕ ਵੱਢ ਕੇ ਲੈ ਕੇ ਗਈ, ਜਿਹੜੀ ਫਸਲ ਵੱਢ ਕੇ ਲਈ ਹੈ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਹੈ?
ਹਾਂਜੀ,
ਉਹਨਾਂ ਨੇ ਆ ਕੇ ਪਹਿਲਾਂ ਇੱਥੇ ਆਪਣੇ ਕਿਤੇ ਧਿਆਨ, ਕਿਸੇ ਮੋਹਤਬਰ ਬੰਦੇ ਦੇ ਧਿਆਨ 'ਚ ਨਹੀਂ ਲਿਆਂਦਾ ਵੀ ਸਾਡਾ ਇੱਥੇ ਹੱਕ ਆਇਆ, ਸਾਡੀ ਫਸਲ ਆਇਆ?
ਇਹਨਾਂ ਦਾ ਪਿਛਲੇ ਲੰਮੇ ਸਮੇਂ ਤੋਂ ਟਸਲ ਚੱਲ ਰਹੀ ਹੈ ਜੀ, ਉਹ ਤਾਂ ਸਾਰੇ ਪਿੰਡ ਨੂੰ ਤਕਰੀਬਨ ਸਾਰਿਆਂ ਨੂੰ ਪਤਾ। ਪਰ ਇਸ ਪੈਲੀ ਬਾਬਤ ਇਹ ਜਿਹੜਾ ਸਾਡਾ ਕਿਸਾਨ ਹੈ ਬਿੰਦਰ ਸਿੰਘ, ਇਹਨਾਂ ਨੂੰ ਇਹਨਾਂ ਨੇ ਪ੍ਰਸ਼ਾਸਨ ਨੇ ਇਹਨਾਂ ਨੂੰ ਤਸੱਲੀ ਦਵਾਈ ਸੀ ਵੀ ਤੁਸੀਂ ਇੱਕ ਸਾਲ ਇਹਨੂੰ ਵਾਹੋ, ਕਿਉਂਕਿ ਇਹਦਾ ਠੇਕਾ ਦਿੱਤਾ ਵਾ ਸੀ। ਪਰ ਇਹ ਉਹ ਜਾਣੀ ਤਸੱਲੀ ਦੇ ਬਾਵਜੂਦ ਵੀ ਇਹ ਸਿਰੇ ਤੇ ਆ ਕੇ ਉਹ ਇਹਨਾਂ ਦੀ ਫਸਲ ਲੈ ਗਏ। ਇਹਦਾ ਕੀ ਫੈਸਲਾ ਹੁੰਦਾ ਹੋਵੇ, ਪਰ ਅੱਜ ਜਿਹੜੇ ਕਿਸਾਨ ਦੀਆਂ ਲੋੜਾਂ ਕਿੱਥੋਂ ਪੂਰੀਆਂ ਕਰਿਓ, ਇਹ ਬਹੁਤ ਔਖਾ। ਕਣਕ ਦਾ ਜਿਹੜਾ ਮੁਆਵਜ਼ਾ ਉਹ ਜਾਂ ਇਹ ਕਰ ਧਰ ਦੇਵੇ ਜਾਂ ਪ੍ਰਸ਼ਾਸਨ ਉਹਨਾਂ ਤੋਂ ਦਵਾਵੇ। ਸਾਡਾ ਜਲਦੀ ਤੋਂ ਜਲਦੀ ਜਾਣੀ ਹੱਲ ਕਰਨਾ ਚਾਹੀਦਾ, ਤੇ ਨਹੀਂ ਅਸੀਂ ਇਹ ਬਾਹਲਾ ਚਿਰ ਉਡੀਕਾਂਗੇ ਨਹੀਂ, ਇਹਦਾ ਸੰਘਰਸ਼ ਵਿੱਢਾਂਗੇ।
ਇਹ ਜੀ ਰਤਨਦੀਪ ਕੌਰ ਆ, ਜਿਹਤੋਂ ਮੈਂ ਪੈਲੀ ਠੇਕੇ ਤੇ ਲਈ ਆ, ਪਿੰਡ ਲੰਗਿਆਣਾ ਉਹਦਾ। ਤੇ ਜਿਹੜੀ ਵੱਢ ਕੇ ਲਗਾਈ ਆ ਕੁੜੀ, ਉਹ ਸੁਖਪਿੰਦਰ ਕੌਰ ਆ, ਜਗਮੀਤ ਸਿੰਘ ਉਹਦੇ ਘਰ ਵਾਲਾ, ਮੁੰਡਾ ਉਹਦਾ ਇੱਕ।
ਆਪਣਾ ਹੈਪੀ, ਉਹ ਹੈਗੇ ਆ ਜੀ ਆਪਣੇ ਅਬਲੂ ਕੋਟਲੀ ਦੇ ਆ, ਕੋਠੇ ਪੈਂਦੇ ਉਹਨਾਂ ਦੇ ਉੱਥੇ ਬਾਹੂ ਵਾਲੇ।
ਅੱਛਾ, ਰਤਨਦੀਪ ਕੌਰ ਤੇ ਜਸਪਿੰਦਰ ਕੌਰ ਦਾ ਕੀ ਰਿਸ਼ਤਾ ਸੀ?
ਇਹ ਭੈਣਾਂ ਜੀ ਸਕੀਆਂ।
ਅੱਛਾ।
ਇਹ ਪੈਲੀ ਉਹਦੇ ਪਿਓ ਨੇ ਇਹਦੇ ਨਾਂ ਕਰਵਾਤੀ ਆ, ਉਹ ਇਹਨੇ ਬੈਲ ਲੈ ਲਈ ਕਿ ਕੁਛ ਕੀ ਆ, ਮੈਨੂੰ ਠੇਕੇ ਤੇ ਦੇਤੀ ਉਹਨਾਂ ਨੇ। ਤੇ ਮੇਰੀ ਕਣਕ ਰਾਤ ਨੂੰ ਇਹ ਅੱਜ ਰਾਤ ਵਾਲੀ ਵੱਢ ਕੇ ਸਾਰੀ ਲੈ ਗਏ ਜੀ। ਇਹ 4 ਕਿੱਲੇ, 4.5 ਕਿੱਲੇ ਮੈਨੂੰ ਠੇਕੇ ਦਿੱਤੇ ਆ। ਕੁਛ ਉਹ ਥੋੜ੍ਹੀ ਥੋੜ੍ਹੀ ਪਾਸੀ ਛੱਡ ਗਿਆ, ਸਾਰੀ ਹਾਲ ਖਰਾਬ ਕਰ ਗਏ ਜੀ ਸਾਰੀ। ਦੇਖੋ ਆਹ ਸਾਰੀ ਕਣਕ ਜਾਣੀ ਦੀ 4 ਕਿੱਲੇ ਇਹ ਮੇਰੇ ਵੱਢ ਕੇ ਲੈ ਗਏ ਆ। ਮਸਾਂ ਪਾਲੀ ਸੀਗੀ, ਰੱਬ ਮੂਹਰੇ ਅਰਦਾਸਾਂ ਕਰਦੇ ਸੀਗੇ ਆਪਾਂ ਵੀ ਫਸਲ ਰੱਬਾ ਬਚਾ, ਇਹ ਚੁੱਪ ਕਰਕੇ ਆਏ ਜੀ, ਵੱਢ ਕੇ ਲੈ ਗਏ ਆ। ਰੌਲਾ ਇਹਨਾਂ ਦਾ ਆਪਸ ਵਿੱਚ ਦੀ ਆ। ਮੈਨੂੰ ਮੇਰਾ ਠੇਕੇ ਜਿੰਨਾ ਦੂਜਾ ਪੈਸੇ ਮੇਰੇ ਕਣਕ ਦੇ ਮਿਲਣੇ ਚਾਹੀਦੇ ਆ, ਜਾਂ ਇਹ ਠੇਕੇ ਵਾਲੇ ਦੇ ਦੇਣ ਮੈਨੂੰ, ਜਾਂ ਮੈਨੂੰ ਉਹ ਜਿਹੜੇ ਵੱਢ ਕੇ ਲਗਾਏ ਉਹ ਦੇਣ। ਮੇਰਾ ਕਿਸੇ ਨਾਲ ਨਿੱਜੀ ਤਾਂ ਮੇਰਾ ਤਾਂ ਕਿਸੇ ਨਾਲ ਨਿੱਜੀ ਰੌਲਾ ਨਹੀਂ ਗਾ ਜੀ। ਮੇਰਾ ਨੁਕਸਾਨ ਕਰਕੇ ਤੁਰ ਗਏ ਆ ਉਹ। ਪਹਿਲਾਂ ਵੀ ਇਹ ਜਾਂਦੀ ਇਹ ਮੈਨੂੰ ਉਦੋਂ ਧਮਕੀਆਂ ਦਿੱਤੀਆਂ ਸੀਗੀਆਂ, ਇੱਥੇ ਵਾਹਣ ਵੂਹਣ ਵਾਹ ਗਏ ਸੀਗੇ ਤੇ ਆਪਣਾ SHO ਸੀਗਾ ਆਪਣੇ ਜਸਵਿੰਦਰ ਸਿੰਘ, ਉਹਨਾਂ ਨੇ ਜ਼ਿੰਮੇਵਾਰੀ ਤੇ ਮੇਰਾ ਠੇਕਾ ਦਿੱਤਾ ਕਰਕੇ ਉਹ ਕਹਿੰਦੇ ਵੀ ਤੂੰ ਇੱਕ ਸਾਲ ਵਾਹਣ ਵਾਹ। ਇਹਨਾਂ ਨੂੰ ਕੁੜੀ ਨੂੰ ਸੱਦ ਕੇ ਕਿਹਾ ਸੀ ਵੀ ਜੇ ਤੁਸੀਂ ਠੇਕੇ ਤੇ ਉੱਥੇ ਵਾਹਣ ਦੇ ਵਿੱਚ ਆਈ, ਤੇਰੇ ਤੇ ਕਾਰਵਾਈ ਕਰੂੰਗਾ, ਫੇਰ ਨਾ ਆਖੀ ਜੇ ਬੰਦੇ ਦਾ ਕਸੂਰ ਕੋਈ ਨਹੀਂ, ਜਾਂ ਇਹਦੇ ਪੈਸੇ ਮੋੜੋ। ਪੈਸੇ ਇਹਨਾਂ ਨੇ ਮੇਰੇ ਕਿਸੇ ਨੇ ਨਹੀਂ ਮੋੜੇ ਜੀ। ਪੈਸੇ ਠੇਕਾ ਲੈ ਕੇ ਤੇ ਹੁਣ ਮੇਰੀ ਕਣਕ ਵੱਢ ਕੇ ਲੈ ਗਏ ਆ। ਇਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਆ, ਮੇਰੇ ਪੈਸੇ ਮਿਲਣੇ ਚਾਹੀਦੇ ਆ ਜੀ। ਮੇਰੀ ਨਾ ਉਹਨਾਂ ਨਾਲ ਦੁਸ਼ਮਣੀ ਹੈ ਜਿਹੜੇ ਵੱਢ ਕੇ ਲਗਾਏ ਆ, ਨਾ ਇਹਨਾਂ ਨਾਲ ਮੇਰਾ ਕਿਸੇ ਨਾਲ ਕੋਈ ਰੌਲਾ ਨਹੀਂਗਾ। ਮੇਰੇ ਜਣ ਦੀ ਮੇਰੇ ਦਾ ਪੈਸੇ ਮਿਲਣੇ ਚਾਹੀਦੇ ਮੇਰੀ ਕਣਕ ਦੇ, ਜਾਂ ਮੇਰੀ ਕਣਕ ਵਾਪਸ ਕਰ ਦੇਣ। ਸੁਣਵਾਈ ਨਹੀਂ ਹਜੇ ਤੱਕ ਕੀਤੀ ਜੀ ਮੇਰੀ। ਅੱਜ ਦਾ ਵੇਖ ਲਓ ਹੁਣ 12-1 ਵੱਜ ਗਿਆ।
ਕਿੰਨਾ ਕੁ ਨੁਕਸਾਨ ਆ ਤੇਰਾ?
ਨੁਕਸਾਨ ਮੇਰਾ 2.5 ਲੱਖ ਰੁਪਏ ਦਾ ਜੀ। ਕਣਕ ਬਹੁਤ ਸੋਹਣੀ ਸੀ, ਖੜੀ ਕਣਕ ਸੀ ਸਾਰੀ, ਸਾਰੀ ਵਿੱਚੋਂ ਸਾਰੀ ਜਾਣੀ ਮਾੜੀ ਮੋਟੀ ਕੋਈ ਛੱਡੀ ਆ, ਸਾਰੀ ਵੱਢ ਕੇ ਲੈ ਗਈ ਆ। ਸਾਰੀ ਵਿਖਾ ਦਿਓ ਕੈਮਰੇ 'ਚ, ਸਾਰੀ ਵੱਢ ਕੇ ਰਾਤ ਲੈ ਗਏ ਇਹ। ਤੜਕਿਓ ਮੈਨੂੰ ਜਦੋਂ ਇੱਥੋਂ ਦੱਸਿਆ ਲੋਕਾਂ ਨੇ ਵੀ ਕਣਕ ਕੱਲ੍ਹ ਤੂੰ ਵੱਢ ਲਈ, ਮੈਂ ਕਿਹਾ ਜੀ ਨਹੀਂ ਮੈਂ ਵੱਢੀ। ਜਦੋਂ ਮੈਂ ਆ ਕੇ ਵੇਖਿਆ ਤੇ ਕਣਕ ਵੱਢ ਕੇ ਲੈ ਗਏ। ਫਿਰ ਉਹ ਸਾਹਮਣੇ ਮੋਟਰ ਆ ਜੀ ਉੱਧਰ, ਉਹ ਭੰਨ ਗਏ ਆ, ਵਿੱਚੋਂ ਸਟਾਰਟਰ ਸਾਰਾ ਕੁਛ ਹੀ ਭੰਨ ਗਏ ਆ, ਬੋਰ ਭੰਨ ਗਏ ਆ ਸਾਰਾ, ਜਾਣੀ ਨੁਕਸਾਨ ਬਹੁਤ ਜ਼ਿਆਦਾ ਕਰਕੇ ਗਏ ਜੀ। ਕਿਉਂਕਿ ਮੈਂ ਤਾਂ ਠੇਕੇ ਵਾਲੇ ਨੂੰ ਹੁਣ ਜਦੋਂ ਮੈਂ ਪੈਲੀ ਛੱਡਣੀ ਹੈ ਤੇ ਮੈਨੂੰ ਤਾਂ ਉਹ ਸੂਤ ਕਰਾ ਕੇ ਦੇਣੀ ਪੈਣੀ ਹੈ। ਮੇਰਾ ਕੀ ਕਸੂਰ ਹੈ ਇਹਦੇ 'ਚ? ਰੌਲਾ ਇਹਨਾਂ ਦਾ ਆਪਸ ਵਿੱਚ ਦੀ ਆ, ਪਤਾ ਨਹੀਂ ਕੀ ਰੌਲਾ ਕੀ ਨਹੀਂ, ਮੈਨੂੰ ਇਹ ਵੀ ਨਹੀਂ ਪਤਾ। ਪਰ ਮੇਰੀ ਕਣਕ ਵੱਢ ਕੇ ਇਹ ਰਾਤ ਲੈ ਗਏ ਆ। ਸਣੇ ਇਹਨਾਂ ਦੀ ਮਸ਼ੀਨ, ਟਰੈਕਟਰ, ਬੰਦੇ 15 ਬੰਦੇ ਦੱਸਿਆ, ਜਾਣੀ ਦੀ ਇਹ ਬਰਾਮਦ ਹੋਣੇ ਚਾਹੀਦੇ ਜੀ ਸਾਰੇ।